ਤਾਂ ਇੱਕ ਘਟਨਾ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ ਮੋਹਾਲੀ ਦੇ 11 ਫੇਜ਼ ਦੀ, ਜਿੱਥੇ ਇੱਕ ਮੰਦਿਰ ਦੇ ਵਿੱਚ ਨੌਜਵਾਨ ਮੁੰਡਾ ਮਹਾਸ਼ਿਵਰਾਤਰੀ ਦੌਰਾਨ ਮੱਥਾ ਟੇਕ ਕੇ ਵਾਪਸ ਆ ਰਿਹਾ ਹੁੰਦਾ ਹੈ, ਤਾਂ ਸਾਹਮਣੇ ਭਈਆਂ ਦੇ ਝੁੰਡ ਦੀ ਲੜਾਈ ਹੋ ਜਾਂਦੀ ਹੈ। 10-11 ਜਾਣੇ ਦੱਸੇ ਜਾ ਰਹੇ ਹੈ। ਇਹ ਦੱਸਿਆ ਜਾ ਰਿਹਾ ਕਿ ਉਹ ਮੁੰਡਾ ਹਟਾਉਣ ਦੀ ਕੋਸ਼ਿਸ਼ ਕਰਦਾ ਹੈ ਤੇ ਉਹਨਾਂ ਦੀ ਲਪੇਟ ਦੇ ਵਿੱਚ ਆ ਜਾਂਦਾ ਹੈ। ਉਹ ਲੜਾਈ ਉਹਨਾਂ ਦੀ ਆਪਸ ਦੇ ਵਿੱਚ ਸੀ, ਜ਼ਖਮੀ ਉਹਨਾਂ ਨੇ ਇਸ ਮੁੰਡੇ ਨੂੰ ਕਰਤਾ, ਜਿਹਦੇ ਦੌਰਾਨ ਇਹਨੂੰ ਹਸਪਤਾਲ ਲਿਜਾਇਆ ਜਾਂਦਾ ਹੈ ਤੇ ਇਸ ਤੋਂ ਬਾਅਦ ਇਸ ਮੁੰਡੇ ਦੀ ਡੈਥ ਹੋ ਗਈ। ਇੱਕ ਗੱਲ ਇਹ ਨਿਕਲ ਕੇ ਸਾਹਮਣੇ ਆ ਗਈ। ਦੂਸਰੀ ਕਿਹਾ ਜਾ ਰਿਹਾ ਹੈ ਕਿ ਭਈਆਂ ਨੇ ਸਿੱਧਾ ਹੀ ਪੰਜਾਬੀ ਤੇ ਅਟੈਕ ਕੀਤਾ, ਉਸੇ ਨੂੰ ਹੀ ਕੁੱਟਣ ਆਏ ਸੀ। ਤਾਂ ਗੱਲਾਂ ਦੋਨਾਂ ਚੋਂ ਕੋਈ ਹੋਣ, ਦੋਨੇ ਹੀ ਮਾੜੀਆਂ ਨੇ, ਕਿਤੇ ਨਾ ਕਿਤੇ ਕਾਨੂੰਨ ਵਿਵਸਥਾ ਤੇ ਸਵਾਲ ਖੜ੍ਹਾ ਕਰਦੀਆਂ ਨੇ। ਜੇ ਮੋਹਾਲੀ ਚੰਡੀਗੜ੍ਹ ਦੇ ਵਿੱਚ ਇਸ ਤਰ੍ਹਾਂ ਇਹ ਹਾਲ ਹੋ ਰਿਹਾ ਹੈ, ਤਾਂ ਬਾਕੀ ਸ਼ਹਿਰਾਂ ਦੇ ਵਿੱਚ ਕੀ ਹੋਊ, ਬਾਕੀ ਪਿੰਡਾਂ ਦੇ ਵਿੱਚ ਕੀ ਹੋਊਗਾ? ਕਿਉਂਕਿ ਚੰਡੀਗੜ੍ਹ ਮੋਹਾਲੀ ਤਾਂ ਕਾਨੂੰਨ ਵਿਵਸਥਾ ਲਈ ਜਾਣਿਆ ਜਾਂਦਾ ਹੈ। ਉੱਥੇ ਕਿਹੜਾ ਇੱਕ ਸਰਕਾਰ ਦੀ ਪੁਲਿਸ ਹੁੰਦੀ ਹੈ, ਦੋ ਦੋ ਸਰਕਾਰਾਂ ਦੀਆਂ ਪੁਲਿਸਾਂ ਨੇ, ਕੇਂਦਰ ਸਰਕਾਰ ਦੀ ਪੁਲਿਸ ਹੁੰਦੀ ਹੈ, ਪੰਜਾਬ ਪੁਲਿਸ ਹੁੰਦੀ ਹੈ। ਜੇ ਉੱਥੇ ਇਸ ਤਰ੍ਹਾਂ ਗੁੰਡਾਗਰਦੀ ਰੇਹੜੀਆਂ ਤੇ ਹੋਣ ਲੱਗ ਗਈ, ਇਹਦੀ ਸੀਸੀਟੀਵੀ ਵੀਡੀਓਜ਼ ਵੀ ਵਾਇਰਲ ਹੋ ਰਹੀ ਹੈ, ਉਸ ਦੇ ਪਿਤਾ ਵੱਲੋਂ ਵੀ ਜਾਣਕਾਰੀ ਦਿੱਤੀ ਗਈ ਹੈ ਜੋ ਮੀਡੀਆ ਦੇ ਵਿੱਚ, ਨਾਲੇ ਤਾਂ ਉਹ ਰੋ ਰਹੇ ਹੈ। ਉਹੀ ਫੋਰਟਿਸ ਹਸਪਤਾਲ ਹੈ ਜਿੱਥੇ ਮੁੱਖ ਮੰਤਰੀ ਪੰਜਾਬ ਆਪਣਾ ਇਲਾਜ ਕਰਵਾ ਰਹੇ ਹੈ। ਉਹਨਾਂ ਨੇ ਧਰਨਾ ਵੀ ਲਾਇਆ ਕਿ ਦੋਸ਼ੀਆਂ ਨੂੰ ਨਹੀਂ ਫੜਿਆ ਜਾ ਰਿਹਾ ਹੈ, ਹੋਰ ਬਹੁਤ ਸਾਰੇ ਇਲਜ਼ਾਮ ਲਗਾਏ ਹੈ। ਸੋ ਜਿਹਦੇ ਵਿੱਚ ਉਹਨਾਂ ਦੇ ਪਿਤਾ ਰੋਂਦੇ ਹੋਏ ਕਹਿ ਰਹੇ ਹੈ ਕਿ ਉਹਨਾਂ ਦੇ ਬੱਚੇ ਦਾ ਤਾਂ ਕੋਈ ਕਸੂਰ ਹੀ ਨਹੀਂ ਸੀ, ਉਹ ਤਾਂ ਛਡਾਉਣ ਗਿਆ ਸੀ, ਉਹਨਾਂ ਨੇ ਉਸੇ ਨੂੰ ਹੀ ਨਿਸ਼ਾਨਾ ਬਣਾਤਾ। ਕੀ ਕੀਤਾ, ਕਿਵੇਂ ਕੀਤਾ, ਕਿਉਂ ਮਾਰਿਆ, ਇਹਦਾ ਤਫਤੀਸ਼ ਤੋਂ ਬਾਅਦ ਪਤਾ ਲੱਗੂ ਜੇ ਹੋ। ਪੁਲਿਸ ਦਾ ਬਿਆਨ ਇਹ ਆਇਆ ਕਿ ਪੰਜ ਵਿਰੁੱਧ 307 ਦਾ ਪਰਚਾ ਕੱਟਿਆ ਗਿਆ, ਉਹਨਾਂ ਨੂੰ ਅਰੈਸਟ ਕਰ ਲਿਆ ਜਾਵੇਗਾ। ਤਾਂ ਹਾਲਾਤ ਇਹ ਦਰਸਾ ਰਹੇ ਹੈ ਕਿ ਕਿਹੋ ਜਿਹਾ ਸਮਾਂ ਚੱਲ ਰਿਹਾ ਤੇ ਕਿਹੋ ਜਿਹਾ ਸਮਾਂ ਅੱਗੇ ਹੋਰ ਮਾੜਾ ਆਉਣਾ ਹੈ। ਤਾਂ ਇਹ ਪੰਜਾਬੀ ਨੌਜਵਾਨ ਮੁੰਡਾ ਜਿਹਦਾ ਨਾਮ ਗੁਰਸੇਵਕ ਸਿੰਘ ਸੀ, ਇਹਨੂੰ ਕੀ ਪਤਾ ਸੀ ਇਹ ਆਖਰੀ ਵਾਰ ਮੱਥਾ ਟੇਕਣ ਗਿਆ ਸ਼ਿਵ ਮੰਦਿਰ ਦੇ ਵਿੱਚ।